ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੇਰੇ ਨਾਲ ਕੋਲ ਆ ਚੁੱਕੇ ਜੀ, ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ ਪੈਂਦਾ। ਵਪਾਰ ਦਾ ਕੰਮ ਕਰਦੇ ਬਾਈ ਹੋਣੀ, ਤੇ ਅੱਜ ਵੀ ਦੇਖੋ ਤਿੰਨ ਚਾਰ ਝੋਟੀਆਂ ਸੇਲ ਆ, ਤੇ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ? ਸਭ ਠੀਕ ਠਾਕ ਜੀ? ਪੁਰਾਣੇ ਵਪਾਰੀ ਹੋ ਨਾ, ਪੁਰਾਣੇ ਕਿ ਨਹੀਂ? ਚਲੋ, ਹੋਰ ਸੁਣਾਓ ਸ਼ੇਰਾ ਜੀ, ਠੀਕ ਠਾਕ?
ਇਸੇ ਤਰ੍ਹਾਂ ਹੀ। ਵਧੀਆ ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ ਹਾਂਜੀ, ਮੇਰਾ ਕਿਵੇਂ ਚੱਲਦਾ ਕੰਮ?
ਵਧੀਆ ਵਧੀਆ ਚਾਹੀਦਾ। ਵਧੀਆ, ਕਿਰਪਾ ਬਾਬੇ ਸ਼ਹੀਦਾਂ ਦੀ, ਬਹੁਤ ਵਧੀਆ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਚਲੋ, ਕਿਰਪਾ ਹੀ ਚਾਹੀਦੀ। ਜ਼ਿਆਦਾ ਦੁੱਧ ਦੇ ਕੰਮ ਹੀ ਕਰਦੇ ਹੋ ਨਾ ਜੀ, ਤਾਂਹੀਓ ਵੀਡੀਓ ਨੂੰ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਇੱਕ ਦੱਸਾਂ ਕੀ ਚੱਕਰ ਆ, ਵੀਡੀਓ ਜਦੋਂ ਪੈਂਦੀ ਆ, ਇੱਕ ਪਹਿਲਾਂ ਵੀ ਗਾਹਕ ਪੁਰਾਣੇ ਲੱਗੇ ਆ ਤੇ 20 ਸਾਲ ਹੀ ਹੋ ਗਏ ਨੇ ਮੈਂ ਨਾ ਵਪਾਰ ਨੂੰ, ਤੇ ਉਹਦਾ ਕਰਕੇ ਫਿਰ ਡੰਗਰ ਹੁਣ ਕੱਲ ਤੁਹਾਨੂੰ 3 ਦਿਨ ਹੋ ਗਏ ਫੋਨ ਕਰਦਿਆਂ ਨੂੰ, ਤੇ ਰਾਤੀ ਜੋੜੀ ਸੀ ਪੰਜ ਹੀ ਮੱਝਾਂ, ਦੋ ਰਾਤੀ ਵੇਚ ਗਈਆਂ, ਪਰਸੋਂ ਦੋ ਗਾਵਾਂ ਚਲ ਗਈਆਂ।
ਹਾਂਜੀ ਹਾਂਜੀ, ਉਹ ਲੈ ਜਾਂਦੇ ਆ। ਹਾਂ, ਹਾਂਜੀ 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 ਹਾਂਜੀ,
ਤੇ ਆਹ ਚੱਕਰ ਹੁਣ ਵੀ ਆਏ ਸੀ ਗਾਹਕ, ਤੇ ਅਸੀਂ ਕਿਹਾ ਵੀ ਹੁਣ ਸਵੇਰੇ ਆਇਓ ਤੁਸੀਂ, ਵੀਡੀਓ ਬਣਾਉਣੀ ਹੈ, ਜਿਹੜੀ ਗੱਲ ਆ, ਆਹ ਚੱਕਰ ਆ।
ਤਾਂ ਬਾਜੀ ਬਸ ਬਸ।
ਫਿਰ ਹੁਣ ਤੁਹਾਨੂੰ ਕਿਹਾ ਸੀ ਮਾਨ ਦੇ ਨਾਲ, ਫਿਰ ਚੰਗਾ ਨਹੀਂ ਲੱਗਦਾ ਕੰਮ, ਆਹ ਚੱਕਰ ਹੋ ਜਾਂਦਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਹੁਣ ਵੇਖ ਜਾਣਾ ਬਾਜੀ ਫਿਰ ਕੋਈ ਗੁੱਸਾ ਕਿਹੜੀ ਗੱਲ ਦਾ ਜੀ।
ਬਸ ਬਸ, ਹਾਂਜੀ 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 ਹਾਂਜੀ, ਬਸ ਬਸ, ਆਹ ਗੱਲ, ਹਾਂਜੀ,
ਹੁਣ ਲਾਈਨ ਦਾ ਹੁਣ ਇੱਥੇ ਅੱਡਾ ਇੱਥੇ ਆ ਹੀ ਜਾਣਾ ਹਨਾ, ਜ਼ਰੂਰੀ ਇਹ ਗੱਲ ਹੁੰਦੀ ਕਿ ਵੀਡੀਓ ਚੱਕਰ ਵਿਕਣਾ ਉਹ ਪੁਰਾਣਾ।
ਨਹੀਂ, ਫਿਰ ਆਖਿਆ ਹੋਵੇ ਥੋੜਾ ਜਿਹਾ ਆਪ ਨੂੰ ਵੀ ਹੁੰਦਾ ਯਾਰ,
ਹਾਂਜੀ ਹਾਂਜੀ, ਚਲੋ,
ਬਸ
ਅਗਲਾ ਆ ਕੇ ਮੁੰਡੇ ਤੇ
ਹਾਂਜੀ ਹਾਂਜੀ, ਹਾਂ
ਬਸ ਬਸ।
ਚੰਗਾ ਨਹੀਂ ਲੱਗਦਾ।
ਬਿਲਕੁਲ।
ਇਹ ਆ ਵੀ ਮੰਨ ਲਾ ਕਿ ਨਾਲ ਦਾ ਉਹ ਭੈਣ ਭਰਾ ਨਾਲ ਕੋਈ ਜੁੜਦਾ ਹੀ ਆ ਜਿਹੜਾ ਕੋਈ ਵੀਦਾ ਵੀਡੀਓ, ਬਾਕੀ ਇਹ ਵੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਚੱਲੀ ਜਾਂਦਾ ਇਸ ਤਰ੍ਹਾਂ ਹੀ।
ਹਾਂਜੀ ਹਾਂਜੀ, ਬਿਲਕੁਲ ਜੀ। ਚਲੋ, ਤੇ ਕਿੰਨੀਆਂ ਬਾਈ ਜੀ ਅੱਜ ਫਿਰ ਕਰੀ ਸ਼ੁਰੂ ਜੀ ਫਿਰ?
ਅੱਜ ਆਪਣੇ ਕੋਲ ਤਿੰਨ ਆ। ਹਾਂਜੀ, ਚਲੋ।
ਲਿਆਓ ਜੀ, ਆ ਜਾਓ, ਇੱਧਰ ਲੱਗੇ ਫਿਰ।
ਹਾਂਜੀ, ਭਾਵੇਂ ਇਧਰੋਂ ਚਾਲੂ ਕਰ ਲਓ, ਭਾਵੇਂ ਇਧਰ।
ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 10 ਕੁ ਦਿਨ ਹੋ ਗਏ ਹੋਊਗੇ।
ਅੱਛਾ, 10 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਇਸ ਟਾਈਮ ਦੁੱਧ ਬਾਈ ਜੀ ਕਿੰਨਾ ਤਿਆਰ ਆ?
ਇਸ ਟਾਈਮ ਜਿਹੜਾ ਦੁੱਧ ਹੋਊ ਨਾ ਪੱਕਾ, ਪੱਕਾ ਦੁੱਧ ਥੱਲੇ ਆ 13 ਕਿਲੋ ਦੁੱਧ ਹੋਊਗਾ।
ਹਾਂਜੀ, 13 ਕਿਲੋ ਦੁੱਧ ਹੈਗਾ ਪੂਰਾ।
ਹਾਂਜੀ ਹਾਂਜੀ, ਭਾਵੇਂ ਕੋਈ ਦੋ ਟਾਈਮ ਚੋਵੇ, ਭਾਵੇਂ ਕੋਈ ਤਿੰਨ ਟਾਈਮ ਚੋਵੇ, ਵੇਖੋ।
ਠੀਕ ਆ, ਹਾਂ। ਤੇ ਖੋਲੀ ਜੀ ਫਿਰ। ਕੱਟਾ ਕੱਟਾ ਜੀ।
ਹਾਂਜੀ, ਕੱਟਾ ਇਹਦੇ ਮਗਰ।
ਇਹ ਮਾਲ ਫਿਰ ਬਾਈ ਜੀ ਉਧਰੋਂ ਲੈ ਕੇ ਨਾ ਕਿ ਇਧਰੋਂ?
ਹਾਂਜੀ ਹਾਂਜੀ, ਉਧਰ ਦਾ ਹੀ ਹੈ ਮਾਲ ਵੀਰ ਜੀ।
ਉਧਰ ਲਾਈਏ ਮਾਲ। ਲਓ ਜੀ, ਕਰੋ ਚੈੱਕ। ਸੋਹਣੀਆਂ ਝੋਟੀਆਂ ਸਾਰੀਆਂ ਹੈ, ਮਲਵੈਣਾ ਸਾਰੀਆਂ। ਵੇਖੋ ਕਰਾਂ ਦੀ
ਛੋਟੀ
ਚੁਆਪ ਸਮਾ ਸ਼ੇਰਾ ਜੀ ਵਧੀਆ ਹੋਊਗਾ।
ਬਹੁਤ ਵਧੀਆ, ਇੱਕ ਨੰਬਰ ਦੀ ਚਵਾਈ ਹੋਊ।
ਤੇ ਟਾਈਮ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 10 ਕੁ ਦਿਨ ਹੋ ਗਏ ਹੋਊਗੇ, 8 ਤੋਂ 10 ਦਿਨ।
10। ਹਜੇ ਵਧੂ ਦੁੱਧ ਹਜੇ ਥੋੜਾ ਬਹੁਤਾ।
ਹਾਂਜੀ ਹਾਂਜੀ, ਹਲੇ ਮੈਲਾ ਮੂਲਾ ਮਾਰ ਕੇ ਵਧੂਗੀ।
ਬਸ ਠੀਕ। ਹਾਂਜੀ ਹਾਂ, ਬਿਲਕੁਲ ਬਿਲਕੁਲ। ਆ ਜਾਓ ਜੀ, ਆ ਜਾਓ, ਲਿਆਓ ਕਰੋ। ਲਓ ਜੀ, ਬਸ ਠੀਕ, ਲੈ ਚਲੋ। ਬਿਲਕੁਲ ਠੀਕ ਆ। ਬਸ ਸ਼ੇਰਾ ਜੀ ਭਾਅ ਭੂ ਜਾਇਜ਼ ਹੀ ਰੱਖੀ ਆ ਨਾ ਆਪਾਂ, ਤੇ ਜਿਹੜੇ ਟਾਈਮ ਸਿਰ ਉੱਡਦੀਆਂ ਜਾਣ। ਹਾਂਜੀ ਬਾਈ ਜੀ, ਫਿਰ
ਵੇਖ ਲਓ ਸੰਦੀਪ ਜੀ, ਜਿੰਨੇ ਦੀ ਚੰਗੀ ਲੱਗਦੀ ਦੇ ਦਿਓ।
ਬਸ ਜਾਇਜ਼ ਹੀ ਕਰ ਦਿਓ ਬਸ।
ਮੁੱਲ ਤੇ ਇਹਦਾ 1.15 ਕਰਦੇ ਆ, 1.10 ਦੀ ਦੇ ਦਈਏ।
ਹਾਂਜੀ, ਚਲੋ ਇੱਕ ਪੰਜ ਦੀ ਜਾਣ ਦਿਓ।
ਵੇਖ ਲਓ, ਕਰ ਲਓ ਸਰਦਾਰ ਹੁਣ।
ਠੀਕ ਹੈ ਜੀ, ਚਲੋ ਇੱਕ ਦਿਨ ਦੀ, ਚਲੋ ਬਸ ਠੀਕ ਹੈ, ਜਾਣ ਦਿਓ।
ਹਾਂਜੀ, ਠੀਕ ਹੈ ਜੀ। ਹਾਂ, ਬਾਕੀ ਕੋਈ ਭੈਣ ਭਰਾ ਆਵੇ, ਆਪਣੀ ਤਸੱਲੀ ਕਰੇ ਆਣ ਕੇ।
ਹਾਂਜੀ
ਪਹਿਲੀ ਗੱਲ ਇੱਥੇ ਆਣ ਕੇ ਕੋਈ ਚੋਊ ਨਾ ਭੈਣ ਭਰਾ, ਉਹ ਚੀਜ਼ ਦਾ ਬਹੁਤ ਜ਼ਿਆਦਾ ਉਹਨੂੰ ਵੀ ਫਾਇਦਾ, ਸਾਨੂੰ ਵੀ।
ਹਾਂਜੀ,
ਤੇ ਜੇ ਕਿਤੋਂ ਨਹੀਂ ਟਾਈਮ ਆਨਲਾਈਨ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰੇ, ਆਪਣੀ ਕੋਈ ਗੱਲ ਨਹੀਂ, ਸਾਈ ਬਿਆਨਾ ਪਾ ਕੇ ਤੇ ਆਪਣੇ ਤਰੀਕ ਨਾਲ ਤਸੱਲੀ ਕਰੇ।
ਬਿਲਕੁਲ ਜੀ। ਚਲੋ
ਚਵਾਈ ਉਹ ਇੱਕ ਨੰਬਰ ਦੀ, ਮੋਟੀ ਧਾਰ ਹੋਊਗੀ।
ਠੀਕ ਹੈ ਜੀ, ਠੀਕ।
ਹਾਂਜੀ, ਇਹਨੂੰ ਅੱਜ 4 ਕੁ ਦਿਨ ਹੋਏ ਸੂਈ ਨੂੰ, 4 ਤੋਂ 5 ਦਿਨ, ਤੇ ਇਹਦੇ ਥੱਲੇ ਹੋਊਗਾ 14 ਕਿਲੋ ਹਾਜ਼ਰ, 14 ਕਿਲੋ ਦੁੱਧ ਹਾਜ਼ਰ।
ਤੇ ਆਹ ਜੀ? ਅੱਛਾ ਜੀ, ਹਾਂਜੀ, 14 ਕਿਲੋ ਦੁੱਧ ਪੂਰਾ। ਵਾਹ ਜੀ।
ਚਵਾਈ ਉਹ ਇੱਕ ਨੰਬਰ ਦੀਆਂ, ਧਾਰ ਮੋਟੀ ਉਂਗਲ ਜਿੱਡੀ।
ਤੇ ਇਹ ਵੀ ਖੋਲੀ ਫਿਰ।
ਹਾਂਜੀ, ਇਹਦੇ ਮਗਰ ਕੱਟੀ ਆ।
ਬੱਚਿਆਂ ਦੇ ਮਗਰ ਕੀ ਆ ਗਿਆ?
ਲਓ ਜੀ, ਕੱਟੀ ਪਿੱਛੇ ਬਹੁਤ ਸੋਹਣੀ ਆ ਗਈ ਹਨਾ?
ਬਿਲਕੁਲ ਤਾਜ਼ੀ ਆ।
ਤਾਜ਼ੀ ਕੱਟੀ ਆ। ਤੇ ਕਰੋ। ਇਹ ਬਾਈ ਜੀ ਫਿਰ ਕਿੰਨਾ ਕਰੂ ਦੁੱਧ?
ਇਹ ਵੀਰ ਜੀ ਮੰਨ ਲਓ ਕਿ ਨਾ ਬਹੁਤਾ ਨਹੀਂ, 15-16 ਕਿਲੋ ਇਹਨੂੰ ਕੀ ਆਂਦਾ, ਵੱਡੀ ਝੋਟੀ ਆ, ਦੂਜਾ ਸੂਆ ਝੋਟੀ ਦਾ।
ਅੱਛਾ, 15, ਹਾਂ, 15 ਨਹੀਂ, ਮੈਂਹ ਵੀ ਵੱਡੀ ਆ ਜੀ ਪੂਰੀ।
ਹਾਂਜੀ, 14 ਕਿਲੋ ਤੇ ਹਾਜ਼ਰ ਹੁਣ ਹੋਊ ਨਾ।
ਬਿਲਕੁਲ ਜੀ।
ਹਾਂਜੀ।
ਵੱਡੀ ਮੱਝ ਆ ਪੂਰੀ। ਚਵਾਈ ਜੋ ਹੈ ਪੋਲੀ ਹੋਈ ਸ਼ੇਰਾ ਜੀ?
ਬਹੁਤ ਰੂੰ ਵਰਗੀ।
ਠੀਕ ਆ। ਮਾੜਾ ਮੂੰਹ ਮੈਂ ਚੈੱਕ ਕਰਾ ਦਿਓ।
ਸਿੰਗ ਤੇ ਬਹੁਤੇ ਅਲਾਕਾਰ ਲੱਗੇ ਨਾ।
ਇਹਦੇ ਘੁਮਾਇਆ ਜੀ ਮਾੜਾ, ਲੰਘ ਜੀ।
ਲੰਘ ਲੰਘ ਸੁੱਖੇ।
ਲੰਘ ਜੀ, ਲੰਘ ਜੀ। ਬਸ ਠੀਕ ਆ, ਲੈ ਚਲੋ।
ਬੱਚਿਆਂ ਦਾ ਕਰਦੀ ਆ ਥੋੜਾ।
ਹਾਂਜੀ, ਹਾਂਜੀ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ।
ਸਿੰਗ ਬਹੁਤ ਸੋਹਣਾ ਵਾ। ਲੈ ਚਲੋ। ਠੀਕ ਆ। ਚਲੋ ਗਾਂਹ ਫਾਇਦਾ ਹੋ ਗਿਆ, ਨਾਲ ਕੱਟੀ ਆ ਗਈ ਕਿ ਨਹੀਂ?
ਹਾਂਜੀ, ਹਾਂਜੀ।
ਤੇ ਸ਼ੇਰਾ ਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਤੇ ਝੋਟੀ ਦੀ ਆ 1.5 ਲੱਖ ਦੀ।
ਹਾਂਜੀ।
40 ਦੀ ਦੇ ਦਈਏ?
ਹਾਂਜੀ, ਫਿਰ ਕਰ ਦਿਓ ਮਾਣ ਤਾਣ ਜਿੰਨਾ ਹੁੰਦਾ। 1,35,000, ਚੱਲਣ ਦਿਓ। ਠੀਕ ਹੈ ਜੀ।
ਵਿੱਚੋਂ 200 ਛੋੜ ਹੀ ਹੋਣੀ।
ਸਿਰਫ 200 ਛੋੜ। ਚਲੋ, ਇਹ ਆ ਝੋਟੀ ਆ, ਪਹਿਲਾਂ ਸਿੰਗ ਵੇਖੋ ਕਰਾਂ ਦੇ।
ਸਿੰਗ ਤੇ ਮੈਂ ਨਾ ਬਹੁਤ ਜ਼ਿਆਦਾ ਜਿਵੇਂ ਆਪ ਲਾਇਆ ਹੁੰਦਾ ਕਰਕੇ।
ਇਹ ਸੂਆ ਪਹਿਲਾਂ ਜੀ?
ਸੂਆ ਦੂਜਾ ਵਾ।
ਅੱਛਾ।
ਵੇਖਣ ਨੂੰ ਪਹਿਲਾਂ ਲੱਗਦੀ ਆ। ਪਹਿਲਾਂ ਇਹਨੇ ਦੁੱਧ 13-14 ਕਿਲੋ ਦਿੱਤਾ।
ਠੀਕ ਆ।
ਅੱਜ ਸੂਈ ਨੂੰ ਇਹਨੂੰ ਕੋਈ 6 ਕੁ ਦਿਨ ਹੋਏ ਹੋਊਗੇ।
ਹਾਂਜੀ।
12 ਕਿਲੋ ਹਾਜ਼ਰ ਹੋਊਗਾ।
12 ਕਿਲੋ ਹਾਜ਼ਰ ਆ।
ਹਾਂਜੀ।
ਲਓ ਜੀ।
ਠੰਡੀ ਠੁੰਡੀ ਬੜੀ ਬਹੁਤ ਜ਼ਿਆਦੀ ਚੰਗੀ ਕੱਟੀ।
ਲਓ ਜੀ, 12 ਕਿਲੋ ਤੋਂ ਹਾਜ਼ਰ ਆ।
ਹਾਂਜੀ।
ਇਹ ਵੀ ਦੇਖੋ, ਕੱਟੀ ਮਗਰ ਇਹਦੇ ਵੀ?
ਇਹਦੇ ਮਗਰ ਵੀ ਕੱਟੀ, ਕੱਟੀ ਦੀ ਵੀ ਗਰੋਥ ਵੇਖੋ ਪੂਰੀ।
ਪਰ ਝੋਟੀ ਇਹ ਵੀ ਬੜੀ ਸੋਹਣੀ ਆ, ਪੂਰੀ ਜ਼ਬਰਦਸਤ ਝੋਟੀ ਆ।
ਫੁੱਲ ਵੱਡੀ।
ਨਹੀਂ, ਠੀਕ ਆ। ਧਿਆਨ ਨਾਲ, ਧਿਆਨ ਨਾਲ। ਝੋਟੀ ਦੁੱਧ ਵੱਧ ਜਾਣਾ ਹਜੇ ਹੋਰ ਜੀ।
ਹਲੇ ਬਹੁਤਾ ਨਹੀਂ, ਇਹਨੂੰ 14-15 ਕਿਲੋ ਏਡੀ ਝੋਟੀ ਨੂੰ ਦੁੱਧ ਕੀ ਜਾਂਦਾ ਵਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸੀਲ ਇੱਧਰ ਦੇਖਿਓ। ਜਿੱਦਾਂ ਮਰਜ਼ੀ ਮੈਨ। ਹਾਂ।
ਆਹ ਚੱਕਰ।
ਚਵਾਈ ਵੀ ਇੱਕ ਨੰਬਰ ਦੀ ਕੁੜੀ ਹੈ ਜੀ।
ਬਿਲਕੁਲ ਜੀ। ਨਹੀਂ, ਠੀਕ ਹੈ।
ਹਲੇ ਪਸਮਾ ਕੇ ਤੇ ਬਹੁਤ ਜ਼ਿਆਦਾ ਚੋਣ ਚੰਗਾ ਲੱਗਾ ਕੱਟੀ ਨੂੰ।
ਨਹੀਂ, ਠੀਕ ਹੈ। ਚੰਗੇ ਇਲਾਕੇ ਕੱਢ ਕੇ ਲੈ ਕੇ ਆਂਦੇ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਤੇ। ਠੰਡੀ ਬੜੀ ਫਿਰ।
ਲੈ ਚਲੋ। ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ, ਉਸ ਤਰ੍ਹਾਂ ਤੇ ਇਹ ਵੀ 1.5 ਲੱਖ ਦੀ ਝੋਟੀ ਆ।
ਹਾਂ।
ਇਹਦਾ ਥੋੜਾ ਜਿਹਾ ਇੱਕ ਬਹਿਣੀ ਵਾਲ ਦੇ ਅਗਲੇ ਥਣ ਚੋਂ 10 ਕੁ ਧਾਰਾਂ ਦਾ ਫਰਕ ਹੋਊਗਾ।
ਇੱਧਰਲਾ, ਠੀਕ ਆ।
ਇੱਧਰਲਾ, ਇੱਧਰਲਾ।
ਅੱਛਾ, ਇੱਧਰਲਾ, ਠੀਕ ਆ।
ਹਾਂਜੀ, 10 ਧਾਰਾਂ ਦਾ ਫਰਕ ਹੋਊ। 8 ਤੋਂ 10 ਧਾਰਾਂ ਦਾ ਬਸ, ਬਹੁਤਾ ਨਹੀਂ, 8 ਤੋਂ 10 ਧਾਰਾਂ ਦਾ ਬਸ।
ਹਾਂ, ਹਾਂ, ਬਿਲਕੁਲ।
ਤੇ ਹੁਣ ਮੰਨ ਲਓ ਕਿ ਨਾਲ ਉਹਦਾ ਕਰਕੇ 35 ਦੀ ਝੋਟੀ ਦੇ ਦਈਏ।
ਕਰ ਦਿਓ ਇੱਕੋ ਹੀ ਗੱਲ, ਲਾਸਟ ਪੀਸ ਮੇਰੇ ਨਾਲ।
30 ਦੀ।
30 ਚੋਂ ਵੀ 2000 ਹੋਰ ਛੋੜ।
ਚਲੋ 128 ਦੀ।
128 ਦੀ।
ਚੱਲਣ ਦੋ।
ਹਾਂ, ਬਾਕੀ ਇਹ ਵਾ ਝੋਟੀ।
ਹਾਂਜੀ।
ਇਹੋ ਜਿਹੀਆਂ ਝੋਟੀਆਂ ਲੱਖ ਲੱਖ ਰੁਪਏ ਦੀਆਂ ਤੋਕੜਾਂ ਗੱਭਣਾਂ ਮਿਲ ਜਾਂਦੀਆਂ।
ਮਿਲਦੀ ਆ, ਮਿਲਦੀ ਆ।
ਸੀਲ ਸਲਾ ਤੇ ਮੈਂ ਬਾਹਰ ਹੀ ਮੰਨ ਲਓ ਕਿ ਨਾਲ ਦਾ ਬਹਿ ਕੇ ਥੱਲੇ ਨਾ ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਵੀ ਕਰਮਾਂ ਵਾਲੀ ਜਿਸ ਤਰ੍ਹਾਂ ਮਰਜ਼ੀ।
ਬਹੁਤ ਬਹੁਤ
ਬਹੁਤ ਜ਼ਿਆਦਾ ਚੰਗੀ ਕੱਟੀ। ਹਾਂ।
ਸੀਲ ਦੇ ਚਲੋ। ਤੇ ਬਸ ਆਹੀ ਤਿੰਨ ਝੋਟੀਆਂ ਨਾ ਜੀ?
ਆਹੀ ਤਿੰਨ।
ਲੋ ਜੀ, ਆਹੀ ਤਿੰਨ ਝੋਟੀਆਂ ਸੇਲ ਆ। ਬਾਕੀ ਰੇਟ ਬਹੁਤ ਸੋਹਣਾ ਕੀਤਾ ਵੀਰ ਨੇ ਤੇ ਮੇਰਾ ਵੀਰ ਇੱਥੇ ਆ ਗਿਆ ਤੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਬਸ ਜੀ।
ਤੇ ਪਾਸ ਕਰੋ। ਤੇ ਨੰਬਰ ਬੋਲ ਦਿਓ ਸ਼ੇਰਾ ਜੀ ਫਿਰ ਆਪਣਾ।
8847375267।
ਅੱਛਾ ਜੀ, ਇਹ ਤੁਹਾਡਾ ਜੀ?
ਹਾਂਜੀ, ਹਾਂਜੀ।
ਠੀਕ, ਤੁਹਾਡਾ ਜੀ?
ਇਹ 78890।
ਹਾਂਜੀ।
70136।
78890।
ਹਾਂਜੀ, 70136।
ਠੀਕ ਹੈ, ਤੁਹਾਡਾ ਕਿੰਨਾ ਜੀ?
8847375267।
67।
ਚਲੋ, ਸ਼ਹਿਰ ਅੰਮ੍ਰਿਤਸਰ ਜੀ।
ਹਾਂਜੀ, ਭਗਤਾਂ ਵਾਲੇ ਬਾਰ-ਬਾਰ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਣ ਗਿਆ ਨਛੱਤਰ ਸਿੰਘ, ਪੁੱਛ ਲਓ।
ਠੀਕ ਹੈ ਜੀ।
ਹਾਂਜੀ, ਹਾਂਜੀ।